ਸਾਧ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰੂ ਨਾਨਕ, ਜਿਨ ਕਲ ਰਾਖੀ ਮੇਰੀ।
ਗੁਰੂ ਪਿਆਰੀ ਸਾਧ ਸੰਗਤ ਜੀ, ਰਸਨਾ ਨੂੰ ਕਰੀਏ ਪਵਿੱਤਰ ਤੇ ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਉਸ ਸਮੇਂ ਦੀ ਹੈ ਜਦ ਸ੍ਰੀ ਗੁਰੂ ਨਾਨਕ ਦੇਵ ਜੀ ਆਪਣੇ ਪ੍ਰਚਾਰਕ ਦੌਰਿਆਂ ਤੇ ਸਨ। ਤਦ ਗੁਰੂ ਨਾਨਕ ਦੇਵ ਜੀ ਸੱਜਣ ਠੱਗ ਦੀ ਬਸਤੀ ਜਾ ਪੁੱਜਦੇ ਨੇ। ਉੱਥੇ ਸੱਜਣ ਗੁਰੂ ਜੀ ਨੂੰ ਉਹਨਾਂ ਦਾ ਨਾਮ ਪੁੱਛਦਾ ਹੈ। ਗੁਰੂ ਜੀ ਕਹਿੰਦੇ ਨੇ, ਸਾਰੇ ਸਾਨੂੰ ਨਾਨਕ ਨਿਰੰਕਾਰੀ ਆਖਦੇ ਨੇ। ਫਿਰ ਗੁਰੂ ਜੀ ਵੀ ਉਸ ਨੂੰ ਨਾਮ ਪੁੱਛਦੇ ਨੇ। ਉਹ ਕਹਿੰਦਾ ਹੈ, ਗੁਰੂ ਜੀ, ਮੇਰਾ ਨਾਮ ਸੱਜਣ ਹੈ। ਗੁਰੂ ਜੀ ਕਹਿੰਦੇ ਨੇ, ਤੂੰ ਝੂਠ ਬੋਲ ਰਿਹਾ ਹੈ, ਤੇਰਾ ਨਾਮ ਠੱਗ ਹੈ। ਉਹ ਕਹਿੰਦਾ ਹੈ, ਤੁਸੀਂ ਦਾਅਵੇ ਨਾਲ ਮੈਨੂੰ ਠੱਗ ਕਿਵੇਂ ਕਹਿ ਸਕਦੇ ਹੋ? ਗੁਰੂ ਜੀ ਕਹਿੰਦੇ ਨੇ, ਤੂੰ ਲੋਕਾਂ ਨੂੰ ਭੋਜਨ ਛਕਾ ਕੇ ਉਹਨਾਂ ਦੇ ਭੋਜਨ ਵਿੱਚ ਜ਼ਹਿਰ ਮਿਲਾ ਕੇ ਉਹਨਾਂ ਨੂੰ ਮਾਰ ਦਿੰਦਾ ਏ, ਉਹਨਾਂ ਨੂੰ ਫਿਰ ਲੁੱਟ ਕੇ ਉਹਨਾਂ ਦੀਆਂ ਲਾਸ਼ਾਂ ਨੂੰ ਨਹਿਰ ਵਿੱਚ ਸੁੱਟ ਦਿੰਦਾ ਏ। ਇਹ ਕੰਮ ਸੱਜਣਾ ਵਾਲੇ ਨਹੀਂ, ਇਹ ਕੰਮ ਠੱਗਾਂ ਵਾਲੇ ਹੁੰਦੇ ਹਨ। ਉਸ ਵੇਲੇ ਦੇ ਦ੍ਰਿਸ਼ ਨੂੰ ਸਾਡਾ Kavishri ਜਥਾ ਹੈ ਇਹੋ ਬਿਆਨ ਕਰਦਾ।
ਜਿਹੜੇ ਗੁਰਾਂ ਤਾਰਿਆ ਸਗਲ ਜੱਗ ਨੂੰ, ਦਿੰਦੇ ਉਪਦੇਸ਼ ਨੇ ਸੱਜਣ ਠੱਗ ਨੂੰ, ਦਿੰਦੇ ਉਪਦੇਸ਼ ਨੇ ਸੱਜਣ ਠੱਗ ਨੂੰ।
ਚੱਲ ਸੱਚੇ ਨਾਮ ਉਹ ਨਿਸਾਰ ਸੱਜਣਾ, ਠੱਗਾਂ ਵਾਲੇ ਕੰਮ ਤੂੰ ਵਿਸਾਰ ਸੱਜਣਾ, ਠੱਗਾਂ ਵਾਲੇ ਕੰਮ ਤੂੰ ਵਿਸਾਰ ਸੱਜਣਾ।
ਲੋਭ ਵਿੱਚ ਪੈ ਕੇ ਰਹੇ ਆਏ ਰੋਲ ਤੂੰ, ਮਾਨਸ ਜਨਮ ਜਾਣ ਲੈ ਮੋਲ ਤੂੰ, ਮਾਨਸ ਜਨਮ ਜਾਣ ਲੈ ਮੋਲ ਤੂੰ।
ਜ਼ਿੰਦਗੀ ਦੀ ਬਾਜੀ ਨਾ ਤੂੰ ਹਾਰ ਸੱਜਣਾ, ਹਾਰ ਸੱਜਣਾ, ਹਾਰ ਸੱਜਣਾ। ਜ਼ਿੰਦਗੀ ਦੀ ਬਾਜੀ ਨਾ ਤੂੰ ਹਾਰ ਸੱਜਣਾ, ਠੱਗਾਂ ਵਾਲੇ ਕੰਮ ਤੂੰ ਵਿਸਾਰ ਸੱਜਣਾ, ਠੱਗਾਂ ਵਾਲੇ ਕੰਮ ਤੂੰ ਵਿਸਾਰ ਸੱਜਣਾ।
ਅਣਖ ਵਿਕਾਰਾਂ ਵਾਲੀ ਦੂਰ ਹੋਵੇ ਨਾ, ਨਾਮ ਦੀ ਕਮਾਈ ਏ ਸਾਨੂੰ ਜੇ ਧੋਵੇ ਨਾ, ਨਾਮ ਦੀ ਕਮਾਈ ਏ ਸਾਨੂੰ ਜੇ ਧੋਵੇ ਨਾ।
ਧੋਈ ਜਾਈਏ ਚਾਹੇ ਲੱਖ ਵਾਰ ਸੱਜਣਾ, ਠੱਗਾਂ ਵਾਲੇ ਕੰਮ ਤੂੰ ਵਿਸਾਰ ਸੱਜਣਾ, ਠੱਗਾਂ ਵਾਲੇ ਕੰਮ ਤੂੰ ਵਿਸਾਰ ਸੱਜਣਾ।
ਸੱਜਣ ਤਾਂ ਉਹੀ ਅਖਵਾਉਣ ਜੋਗ ਨੇ, ਓੜਕ ਨਿਭਾਉਂਦੇ ਸਦਾ ਹੀ ਸੰਜੋਗ ਨੇ, ਓੜਕ ਨਿਭਾਉਂਦੇ ਸਦਾ ਹੀ ਸੰਜੋਗ ਨੇ।
ਛੱਡ ਦੇਣਾ ਅੱਧ ਵਿੱਚ ਕਾਰ ਸੱਜਣਾ, ਠੱਗਾਂ ਵਾਲੇ ਕੰਮ ਤੂੰ ਵਿਸਾਰ ਸੱਜਣਾ, ਠੱਗਾਂ ਵਾਲੇ ਕੰਮ ਤੂੰ ਵਿਸਾਰ ਸੱਜਣਾ।
ਛੱਡ ਜਾਣੀਆਂ ਨੇ ਇੱਥੇ ਮਹਿਲ ਮਾੜੀਆਂ, ਟੁੱਟ ਜਾਣੀਆਂ ਨੇ ਸਾਈਆਂ ਗਾੜੀਆਂ, ਟੁੱਟ ਜਾਣੀਆਂ ਨੇ ਸਭੇ ਸਾਈਆਂ ਗਾੜੀਆਂ।
ਸੁਪਨੇ ਸਮਾਨ ਸੰਸਾਰ ਸੱਜਣਾ, ਠੱਗਾਂ ਵਾਲੇ ਕੰਮ ਤੂੰ ਵਿਸਾਰ ਸੱਜਣਾ, ਠੱਗਾਂ ਵਾਲੇ ਕੰਮ ਤੂੰ ਵਿਸਾਰ ਸੱਜਣਾ।
ਸਿਮਲੇ ਦਰ ਪੇਖੀ ਬਣ ਕਰੇ ਮਿਲਦਾ ਗਿਆਨ ਨਾ, ਬੱਗੇ ਕਦੇ ਹੁੰਦੇ ਹੰਸਾਂ ਦੇ ਸਮਾਨ ਨਾ, ਬੱਗੇ ਕਦੇ ਹੁੰਦੇ ਹੰਸਾਂ ਦੇ ਸਮਾਨ ਨਾ।
ਬੱਗੇ ਲਾਉਣ ਮੱਛੀਆਂ ਨੂੰ ਧਾੜ ਸੱਜਣਾ, ਠੱਗਾਂ ਵਾਲੇ ਕੰਮ ਤੂੰ ਵਿਸਾਰ ਸੱਜਣਾ, ਠੱਗਾਂ ਵਾਲੇ ਕੰਮ ਤੂੰ ਵਿਸਾਰ ਸੱਜਣਾ।
ਸਿਮਲੇ ਦਾ ਰੁੱਖ ਤੀਰ ਗੋ ਕਰਦਾ, ਪਾਤਰ ਬਣੇ ਨਾ ਪੰਛੀ ਦੇ ਪਿਆਰ ਦਾ, ਪਾਤਰ ਬਣੇ ਨਾ ਪੰਛੀ ਦੇ ਪਿਆਰ ਦਾ।
ਮਿੱਠੇ ਫਲਾਂ ਬਿਨਾਂ ਹੈ ਬੇਕਾਰ ਸੱਜਣਾ, ਠੱਗਾਂ ਵਾਲੇ ਕੰਮ ਤੂੰ ਵਿਸਾਰ ਸੱਜਣਾ, ਠੱਗਾਂ ਵਾਲੇ ਕੰਮ ਤੂੰ ਵਿਸਾਰ ਸੱਜਣਾ।
ਪਾਲ ਪਿਆਵੇ ਕਾਰਾਂ ਵਾਲਾ ਦਿੰਦਾ ਡੋਬ ਹੈ, ਜਨਮਾਂ ਦੇ ਵਿੱਚ, ਜਨਮਾਂ ਦੇ ਵਿੱਚ ਭਰਮਾਉਂਦਾ ਲੋਭ ਹੈ, ਜਨਮਾਂ ਦੇ ਵਿੱਚ ਭਰਮਾਉਂਦਾ ਲੋਭ ਹੈ।
ਬੈਂਕਾ ਛੰਦ ਸੱਚ ਦੇ ਉਚਾਰ ਸੱਜਣਾ, ਉਚਾਰ ਸੱਜਣਾ, ਉਚਾਰ ਸੱਜਣਾ। ਬੈਂਕਾ ਛੰਦ ਸੱਚ ਦੇ ਉਚਾਰ ਸੱਜਣਾ, ਠੱਗਾਂ ਵਾਲੇ ਕੰਮ ਤੂੰ ਵਿਸਾਰ ਸੱਜਣਾ, ਠੱਗਾਂ ਵਾਲੇ ਕੰਮ ਤੂੰ ਵਿਸਾਰ ਸੱਜਣਾ,
ਠੱਗਾਂ ਵਾਲੇ ਕੰਮ ਤੂੰ ਵਿਸਾਰ ਸੱਜਣਾ।
ਇੰਜ ਹਾਜ਼ਰੀ ਪ੍ਰਵਾਨ ਕਰਨੀ, ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।